ਪਹਿਲੋਂ ਹੀ ਭਾਜੀ ਮੈਂ ਦਿਹਾੜੀ ਡੱਪਾ ਕਰਦਾ ਹਾਂ ਤੇ ਮੈਂ ਤੇ ਕੋਸ਼ਿਸ਼ ਇਹੋ ਕਰਦਾ ਹਾਂ ਵੀ ਚਲੋ ਮੰਗਣ ਦੀ ਨਾ ਹੀ ਲੋੜ ਪਏ, ਕਿਉਂਕਿ ਮੰਗਣਾ ਬੜਾ ਔਖਾ ਜੇ।
ਜੀ।
ਮਦਦ ਇਹੀ ਕਿ ਇਹਨਾਂ ਦਾ ਇਲਾਜ ਹੋ ਜੇ, ਸਾਡੇ ਘਰ ਦਾ ਗੁਜ਼ਾਰਾ ਹੋ ਜੇ।
ਅੱਛਾ ਜੀ।
ਇੱਥੋਂ ਤੱਕ ਮਜਬੂਰ ਆ, ਗੁਰਦੁਆਰੇ ਖਾ ਵੀ ਆਈ ਦੀ ਤੇ ਨਾਲ ਹੀ ਲੈ ਆਈ ਦੀ।
ਦੋ ਅਟੈਕ ਹੋ ਗਿਆ, ਨਾੜਾਂ ਮੇਰੀਆਂ ਬਲੌਕ ਹੋ ਗਈਆਂ ਸੀ, ਦੋ ਸਟੰਟ ਪਵਾਏ ਮੈਂ ਉਗਰਾਹੀ ਕਰਕੇ ਇਕੱਠੇ, ਮੇਰੇ ਕੋਲ ਸਟੰਟ ਵੀ ਨਹੀਂ ਪਏ ਘਰ ਦੀ ਗਰੀਬੀ ਕਰਕੇ। ਸਾਡੇ ਕੰਮ ਕਮਾਈ ਕਰਨ ਵਾਲਾ ਅੱਗੇ ਪਿੱਛੇ ਕੋਈ ਨਹੀਂ ਹੈਗਾ। ਮੇਰੀ ਘਰ ਦੀ ਚੌਂ ਪੰਜਾਂ ਘਰਾਂ ਦਾ ਕੰਮ ਕਰਦੀ ਆ ਤੇ ਮੇਰੀ ਪੈਨਸ਼ਨ ਆਉਣੀ ਪੰਦਰਾਂ ਸੌ ਰੁਪਈਆ।
ਤਰਨਤਾਰਨ ਜ਼ਿਲ੍ਹੇ ਦੇ ਹਲਕਾ ਪੱਟੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਕੈਮਰਾਮੈਨ ਵੀਰ ਨੂੰ ਕਹਾਂਗਾ ਕਿ ਸਭ ਤੋਂ ਪਹਿਲਾਂ ਜਿਸ ਘਰ ਦੇ ਵਿੱਚ ਅਸੀਂ ਮੌਜੂਦ ਹਾਂ, ਤਸਵੀਰਾਂ ਦੇ ਵਿੱਚ ਛੱਤਾਂ ਤੁਸੀਂ ਬਾਹਰੋਂ ਦੇਖ ਸਕਦੇ ਕਿ ਸਰੀਏ ਨਿਕਲੇ ਆ, ਅੰਦਰੋਂ ਤਾਂ ਜਿਹੜੇ ਨਿਕਲੇ ਆ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਜੀ ਹਾਂ, ਬੇਸ਼ੱਕ ਅ, ਬਹੁਤ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਸਰਕਾਰਾਂ ਦੇ ਵੱਲੋਂ, ਦੋ ਹਜ਼ਾਰ ਬਾਈ ਤਹਿਤ ਅ, ਸਾਰੇ ਹੀ ਗਰੀਬ ਘਰਾਂ ਦੇ ਜਿਹੜੇ ਆ ਮਕਾਨ ਉਹ ਪੱਕੇ ਹੋਣੇ ਸੀ, ਪਰ ਕਿਤੇ ਨਾ ਕਿਤੇ ਇਹ ਪਰਿਵਾਰ ਜਿਹੜਾ ਵਾਂਝਾ ਰਹਿ ਗਿਆ ਸਰਕਾਰੀ ਸਹੂਲਤ ਤੋਂ। ਤਾਂ ਤਸਵੀਰ ਦੇ ਵਿੱਚ ਤੁਸੀਂ ਇਹ ਵੀ ਵੇਖ ਰਹੇ ਹੋਵੋਗੇ ਕਿ ਨੱਬੇ ਪਰਸੈਂਟ ਹੈਂਡੀਕੈਪਡ ਨੇ ਭਾਈ ਸਾਹਿਬ ਜੀ ਹੋਣੀ, ਇੱਕ ਛੋਟੀ ਬੱਚੀ ਹੈ ਅਤੇ ਇੱਕੋ ਕੋਠੇ ਦੇ ਵਿੱਚ ਰਹਿਣ ਲਈ ਮਜਬੂਰ ਨੇ। ਇੱਕ ਦੋ ਮੀਂਹ ਹੋਰ ਪੈ ਗਏ ਤਾਂ ਦੋਸਤੋ ਤਸਵੀਰਾਂ ਦੇ ਵਿੱਚ ਤੁਸੀਂ ਵੇਖਿਆ ਕਿ ਇਹ ਕਿਸੇ ਵੇਲੇ ਵੀ ਜਿਹੜਾ ਹੈ ਉਹ ਘਰ ਉੱਪਰ ਡਿੱਗ ਸਕਦਾ। ਤੁਸੀਂ ਵੇਖ ਸਕਦੇ ਕਿ ਆਹ ਹਾਲਾਤ ਨੇ ਉਹਨਾਂ ਦੇ, ਇੱਕ ਪਾਸਿਓਂ ਪੂਰਾ ਚਿਹਰਾ ਜਿਹੜਾ ਹੈ ਉਹ ਉਹਨਾਂ ਦਾ ਡੈਮੇਜ ਹੈ ਅੱਖ ਦੇ ਸਮੇਤ। ਤਾਂ ਘਰਾਂ ਦਾ ਕੰਮ ਕਰਦੀ ਹੈ ਉਹਨਾਂ ਦੀ ਪਤਨੀ, ਘਰਾਂ ਦਾ ਕੰਮ ਕਰਨ ਤੋਂ ਬਾਅਦ ਜਿਹੜਾ ਹੈ ਘਰ ਚੱਲਦਾ ਹੈ। ਆਓ ਗੱਲਬਾਤ ਕਰਕੇ ਜਾਣਦੇ ਹਾਂ। ਭੁੱਲ ਕੇ ਵੀ ਦੋਸਤੋ ਇਹ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਕਿਸੇ ਗਰੀਬ ਦਾ ਭਲਾ ਹੋ ਸਕਦਾ ਹੈ। ਹਾਂਜੀ ਸਰ, ਕੀ ਨਾਮ ਜੀ, ਕਿਹੜਾ ਇਹ ਇਲਾਕਾ ਹੈ ਜੀ?
ਮੇਰਾ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੇਰਾ ਵੀਰ ਜੀ ਨਾਂ ਹੈਗਾ ਸਰਬਜੀਤ ਸਿੰਘ।
ਜੀ।
ਵਾਰਡ ਨੰਬਰ ਬਾਰਾਂ, ਕਾਲਜ ਰੋਡ, ਪੀਰ ਸਖੀ ਸੁਲਤਾਨ ਦੇ ਨਜ਼ਦੀਕ ਵਾਲੀ ਗਲੀ, ਪੱਟੀ, ਜ਼ਿਲ੍ਹਾ ਤਰਨਤਾਰਨ।
ਜੀ। ਜੀ। ਕੀ ਐਸੀ ਮਜਬੂਰੀ ਪਈ ਕਿ ਅੱਜ ਸੋਸ਼ਲ ਮੀਡੀਆ ਦੇ ਰਾਹੀਂ ਜਿਹੜਾ ਹੈਲਪ ਮੰਗਣ ਦੀ ਲੋ- ਲੋੜ ਪੈ ਗਈ? ਤੁਸੀਂ ਪਹਿਲਾਂ ਕੀ ਕਰਦੇ ਹੋ? ਜਰੂਰ ਮੈਂ ਚਾਹਾਂਗਾ ਆਪਣੇ ਬਾਰੇ ਦੱਸਿਓ।
ਪਹਿਲੋਂ ਹੀ ਭਾਜੀ ਮੈਂ ਦਿਹਾੜੀ ਡੱਪਾ ਕਰਦਾ ਹਾਂ ਤੇ ਮੈਂ ਤੇ ਕੋਸ਼ਿਸ਼ ਇਹੋ ਕਰਦਾ ਹਾਂ ਵੀ ਚਲੋ ਮੰਗਣ ਦੀ ਨਾ ਹੀ ਲੋੜ ਪਏ, ਕਿਉਂਕਿ ਮੰਗਣਾ ਬੜਾ ਔਖਾ ਜੇ।
ਜੀ। ਜੀ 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 ਜੀ।
ਕਿਉਂ ਕਹਾਵਤ ਸੁਣੀ ਨਹੀਂ ਆਪਾਂ, ਮੰਗਣ ਗਿਆ ਸੋ ਮਾਰਿਆ, ਮੰਗਣ ਮੂਲ ਨਾ ਜਾ ਕਹਿੰਦੇ ਹੁੰਦੇ ਆ। ਤੇ ਮੈਂ ਮਜਬੂਰੀ ਨਾਲ ਵੀਡੀਓ ਪਾਉਣ ਲਈ ਵੀਰ ਜੀ ਤੁਹਾਨੂੰ ਸੱਦਿਆ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਾਂ, ਤੁਸੀਂ ਮੇਰੇ ਗਰੀਬ ਦੀ ਸੁਣੀ ਤੇ ਤੁਸੀਂ ਆਏ ਜੇ।
ਜੀ।
ਪਹਿਲੋਂ ਹੀ ਕੁਝ ਚਿਰ ਪਹਿਲੋਂ ਮੇਰਾ ਐਕਸੀਡੈਂਟ ਹੋ ਗਿਆ ਸੀ, ਮੇਰਾ ਪਾਸਾ ਇੱਕ ਸਾਰਾ ਡੈਮੇਜ ਹੋ ਗਿਆ ਵਾ ਤੇ ਇੱਕੋ ਮੇਰੀ ਅੱਖ ਆ, ਇਹ ਇਹ ਵੀ ਅੱਖ ਸਹੀ ਨਹੀਂ ਗੀ, ਇਹਦੇ ਵਿੱਚ ਵੀ ਲੈਂਚ ਪਿਆ ਵਾ ਤੇ ਇੱਕ ਜ਼ਖਮ ਹੋਇਆ ਵਾ।
ਜੀ। ਜੀ। ਅੱਛਾ ਜੀ।
ਤੇ ਲੈਂਚ ਡਾਕਟਰ ਪਾਉਂਦੇ ਨਹੀਂ, ਕਹਿੰਦੇ ਵੀ ਇੱਕੋ ਅੱਖ ਰਿਸਕ ਨਹੀਂ ਲੈਣਾ, ਮੇਜਰ ਆਪਰੇਸ਼ਨ ਹੋਣਾ ਵਾ।
ਜੀ।
ਮੈਨੂੰ ਆਪਰੇਸ਼ਨ ਦੇ ਚੋਂ ਬਾਹਰ ਕੱਢਦਾ, ਡਾਕਟਰਾਂ ਨੇ ਮੇਰੇ ਕੋਲ ਲਿਖਾ ਕੇ ਤੇ ਫੇਰ ਆਪਰੇਸ਼ਨ ਕੀਤਾ ਓਮ ਪ੍ਰਕਾਸ਼ ਹਸਪੀਟਲੋਂ, ਮਾਰ ਰੋਡ ਤੋਂ।
ਅੱਛਾ ਜੀ। ਜੀ।
ਇਹ ਨੱਬੇ ਪਰਸੈਂਟ ਦਾ ਮੇਰੇ ਕੋਲ ਸਰਟੀਫਿਕੇਟ ਆ ਸਰਕਾਰੀ, ਨੱਬੇ ਪਰਸੈਂਟ ਦੀ ਰਿਪੋਰਟਾਂ ਡਾਕਟਰਾਂ ਦੀਆਂ ਮੇਰੇ ਕੋਲ, ਡਾਕਟਰ ਰਾਏ ਜੀ, ਆਸ਼ੀਸ਼ ਗੁਪਤਾ ਜੀ ਨੇ ਲਿਖਿਆ ਵਾ। ਤੇ ਉਹ ਨੱਬੇ ਪਰਸੈਂਟ ਤੋਂ ਬਾਅਦ ਮੈਨੂੰ ਦੋ ਅਟੈਕ ਹੋ ਗਏ ਆ।
ਜੀ। ਅੱਛਾ ਜੀ।
ਦੋ ਅਟੈਕ ਹੋ ਗਿਆ, ਨਾੜਾਂ ਮੇਰੀਆਂ ਬਲੌਕ ਹੋ ਗਈਆਂ ਸੀ, ਦੋ ਸਟੰਟ ਪਵਾਏ ਮੈਂ ਉਗਰਾਹੀ ਕਰਕੇ, ਇਕੱਠੇ ਮੇਰੇ ਕੋਲ ਸਟੰਟ ਵੀ ਨਹੀਂ ਪਏ ਘਰ ਦੀ ਗਰੀਬੀ ਕਰਕੇ। ਤੇ ਇਹ ਇਲਾਜ ਬੜਾ ਮਹਿੰਗਾ ਸੀ, ਬਿਲੋ ਪਲਾਸਟਿਕ ਇਹ ਤੇ ਹੋਣਾ ਹੀ ਨਹੀਂ ਨਾ। ਤੇ ਸਟੰਟ ਵੀ ਮੇਰੇ ਕੋਲ ਪਏ ਇਕੱਠੇ ਪਏ, ਦਰਦ ਮੇਰੇ ਹਾਲੇ ਛਾਤੀ 'ਚ ਨਹੀਂ ਸੀ, ਮੇਰੇ ਕੋਲ ਦਸ ਕਦਮ ਤੁਰਿਆ ਨਹੀਂ ਜਾਂਦਾ ਵੀ ਦਰਦ ਇੰਨੀ ਹੁੰਦੀ ਆ।
ਜੀ। ਜੀ।
ਤੇ ਇੱਕ ਮੇਰੀ ਨਿਗਾਹ ਘਟਦੀ ਜਾਂਦੀ ਆ। ਤੇ ਮੈਂ ਤੇ ਇਹੋ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਸਾਡੀ ਕੋਈ ਨਾ ਕੋਈ ਹੈਲਪ ਕੀਤੀ, ਸਾਡੀ ਬਾਂਹ ਫੜੋ ਮੇਰੇ ਵੀਰ ਦਾਨੀ ਸੱਜਣ ਜਿਹੜੇ।
ਘਰ 'ਚ ਕਮਾਉਣ ਵਾਲੇ ਕਿੰਨੇ ਨੇ, ਬੱਚੇ ਕਿੰਨੇ ਤੁਹਾਡੇ?
ਬੱਚੇ ਜੀ ਮੇਰੀ ਇੱਕੋ ਬੇਟੀ ਆ, ਪਿਛਲੇ ਮਹੀਨੇ ਜੁਲਾਈ ਤੇਈ ਤਰੀਕ ਨੂੰ ਤਿੰਨਾਂ ਸਾਲਾਂ ਦੀ ਹੋਈ ਆ।
ਜੀ।
ਇੱਕ ਬੇਟਾ ਤੇ ਬੇਟੀ ਮੇਰੇ ਪਹਿਲੋਂ ਪੂਰੇ ਹੋ ਗਏ, ਜਿਹਨਾਂ ਦੀ ਡੈਥ ਹੋ ਗਈ ਆ।
ਅੱਛਾ ਜੀ।
ਸਾਡੇ ਕੰਮ ਕਮਾਈ ਕਰਨ ਵਾਲਾ ਅੱਗੇ ਪਿੱਛੇ ਕੋਈ ਨਹੀਂ ਹੈਗਾ।
ਅੱਛਾ ਜੀ।
ਮੇਰੀ ਘਰ ਦੀ ਚੌਂ ਪੰਜਾਂ ਘਰਾਂ ਦਾ ਕੰਮ ਕਰਦੀ ਆ ਤੇ ਮੇਰੀ ਪੈਨਸ਼ਨ ਆਉਣੀ ਪੰਦਰਾਂ ਸੌ ਰੁਪਈਆ, ਉਹਦੇ ਨਾਲ ਮਾੜਾ ਮੋਟਾ ਰੋਟੀ ਪਾਣੀ ਚਲਾਉਂਦੇ ਆ।
ਅੱਛਾ ਜੀ। ਜੀ। ਅੱਛਾ ਜੀ। ਤਾਂ ਅ, ਸਰਕਾਰੀ ਕਣਕ ਵਗੈਰਾ ਮਿਲਦੀ ਹੈ? ਕੋਈ ਸਰਕਾਰੀ ਦਰਬਾਰੇ ਤੁਸੀਂ ਅਰਜ਼ ਅਪੀਲ ਕੋਈ ਕੀਤੀ ਹੋਵੇ, ਕਿਉਂਕਿ ਸਰਕਾਰ ਦਾ ਕੋਈ ਨੁਮਾਇੰਦਾ ਕਿਸੇ ਨੇ ਮਦਦ ਕੀਤੀ ਹੋਵੇ, ਜਾਂ ਅਜਿਹੇ ਹਾਲਾਤਾਂ ਦੇ ਵਿੱਚ ਕੋਈ ਰਿਸ਼ਤੇਦਾਰ ਤੁਹਾਡਾ ਬੌੜਿਆ ਹੋਵੇ?
ਦੇਖੋ ਵੀਰ ਜੀ, ਰਿਸ਼ਤੇਦਾਰ ਵੀ ਮਾਤੜ ਆ ਤੇ ਕੋਈ ਮਾੜੇ ਦਿਨਾਂ 'ਚ ਲਾਗੇ ਵੀ ਨਹੀਂ ਲੱਗਦਾ, ਤੁਹਾਨੂੰ ਪਤਾ।
ਅੱਛਾ ਜੀ।
ਮਾਤੜ ਕੋਈ ਜਿਹੜੇ ਚੰਗਾ ਭੈਣ ਭਰਾ ਥੋੜ੍ਹੇ ਬਹੁਤੇ ਲੈ ਲੈ ਕੇ ਉਹਨਾਂ ਕੋਲ ਵਰਤੇ ਆ, ਤੇ ਉਹ ਵੀ ਕਿੰਨਾ ਕੁ ਚਿਰ ਦੇਣ। ਤੇ ਮੈਂ ਹਾਰ ਕੇ ਮੈਨੂੰ ਫਿਰ ਕਿਸੇ ਮੇਰੇ ਵੀਰ ਨੇ ਮੈਨੂੰ ਸਲਾਹ ਦਿੱਤੀ ਵੀ ਤੂੰ ਸੋਸ਼ਲ ਮੀਡੀਆ ਰਾਹੀਂ ਆਪਣੀ ਵੀਡੀਓ ਪਾ, ਲੋਕਾਂ ਦੀਆਂ ਬੜੀਆਂ ਵੀਡੀਓ ਵੇਖਦੀਆਂ, ਤੈਨੂੰ ਕੋਈ ਵੀਰ ਦਾਨੀ ਸੱਜਣ ਵੀਰ ਮਿਲ ਜੂਗਾ ਜਿਹਦੇ ਨਾਲ ਤੇਰੀ ਹੈਲਪ ਹੋ ਜੂਗੀ, ਤੇਰਾ ਇਲਾਜ ਹੋ ਜੂਗਾ, ਤੇਰਾ ਪਰਿਵਾਰ ਬਚ ਜੂਗਾ।
ਜੀ।
ਤੇ
ਭੈਣ ਜੀ, ਤੁਹਾਡਾ ਕੀ ਨਾਮ ਹੈ?
ਪਰਮ ਜੀ।
ਭੈਣ ਜੀ, ਕਿੰਨੇ ਸਾਲ ਉਮਰ ਹੈ ਤੁਹਾਡੀ ਤੇ ਕਿੰਨੇ ਘਰਾਂ ਦਾ ਕੰਮ ਕਰਦੇ ਹੋ ਤੁਸੀਂ?
ਪੰਜਾਹ ਸਾਲ ਦੇ ਲਾਗੇ ਉਮਰ ਆ।
ਹਾਂਜੀ।
ਚੌਕਰਾਂ ਦਾ ਕੰਮ ਕਰਦੀ।
ਅੱਛਾ ਜੀ। ਤੇ ਭੈਣੇ, ਕੀ ਦਾਨੀ ਸੱਜਣ ਜਿਹੜੇ ਸਮੇਂ-ਸਮੇਂ ਤੇ ਬਾਂਹ ਫੜਦੇ ਨੇ, ਉਹਨਾਂ ਤੋਂ ਕੀ ਮਦਦ ਦੀ ਅਪੀਲ, ਕੀ ਬਣਨਾ ਚਾਹੀਦਾ ਤੁਹਾਡੀ? ਕੀ?
ਮਦਦ ਇਹੀ ਕਿ ਇਹਨਾਂ ਦਾ ਇਲਾਜ ਹੋ ਜੇ, ਸਾਡੇ ਘਰ ਦਾ ਗੁਜ਼ਾਰਾ ਹੋ ਜੇ।
ਹਾਂਜੀ। ਅੱਛਾ ਜੀ।
ਇੱਥੋਂ ਤੱਕ ਮਜਬੂਰ ਆ, ਗੁਰਦੁਆਰੇ ਖਾ ਵੀ ਆਈ ਦੀ ਤੇ ਨਾਲ ਹੀ ਲੈ ਆਈ ਦੀ।
ਅੱਛਾ ਜੀ, ਗੁਰਦੁਆਰਾ ਸਾਹਿਬ ਦਾ।
ਹਾਂਜੀ, ਬਿਰੀ ਚੰਦ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਭਾਵੁਕ ਮਨ ਦੇ ਨਾਲ ਭੈਣ ਨੇ ਦੱਸਿਆ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚੋਂ ਜਿਹੜੀ ਹੈ ਉਹ ਕਈ ਵਾਰ ਗੁਰੂ ਘਰ ਦੇ ਵਿੱਚ ਜਾ ਕੇ ਰੋਟੀ ਖਾਣੀ ਪੈਂਦੀ ਹੈ। ਤਾਂ ਦੋਸਤੋ, ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ। ਕੀ ਅਪੀਲ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ, ਕੀ ਤੁਹਾਡਾ ਲੈਂਟਰ ਪੈਣਾ ਚਾਹੀਦਾ ਜਾਂ ਇਲਾਜ ਹੋ ਜੇ, ਕਿਵੇਂ ਵੀ?
ਮੈਂ ਤੇ ਵੇਖੋ ਜੀ ਆਪਣੇ ਸਾਰੇ ਦਾਨੀ ਸੱਜਣਾ ਵੀਰਾਂ ਦੇ ਅੱਗੇ ਹੱਥ ਜੋੜ ਕੇ ਬਾਰ-ਬਾਰ ਇਹੋ ਬੇਨਤੀ ਕਰਦਾ ਵਾਂ ਵੀ ਸਾਡੀ ਮਦਦ ਕੀਤੀ ਜਾਵੇ। ਐਨ ਆਰ ਆਈ ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਮੈਂ, ਐਨ ਜੀ ਓ ਵਾਲਿਆਂ ਅੱਗੇ ਤੇ ਹੋਰ ਜਿਹੜੇ ਸਮਾਜ ਸੇਵੀ ਆ ਉਹਨਾਂ ਸਭ ਦੇ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਕਰਦਾ ਵੀ ਇੱਕ ਤੇ ਮੇਰਾ ਇਲਾਜ ਕਰਾ ਦੇਣ, ਕੋਈ ਲਾਈਨ 'ਚ ਚੰਗਾ ਪੈ ਮੇਰੀ ਨਿਗਾਹ ਵਾਜੇ, ਜਿਹਦੇ ਨਾਲ ਮੇਰੀ ਇੱਕੋ ਬੇਟੀ ਆ ਇਹਦਾ ਆਉਣ ਵਾਲਾ ਸਮਾਂ ਚੰਗਾ ਬਤੀਤ ਹੋ ਜੇ, ਉਹ ਇਹਦਾ ਸੋਚਿਆ ਜਾਵੇ ਤੇ ਕੋਈ ਸਾਡੀ ਹੈਲਪ ਕੀਤੀ ਜਾਵੇ।
ਜੀ।
ਆਰਥਿਕ ਤੰਗੀ ਵੀ ਇਸ ਟਾਈਮ ਸਾਨੂੰ ਬਹੁਤ ਜ਼ਿਆਦੀ ਆ। ਮੈਂ ਇਕੱਤੀ ਦਸ ਦੋ ਹਜ਼ਾਰ ਤੇਈ ਦੀ ਦਵਾਈ ਲੈਂਦੀ ਹਾਰਟ ਦੀ। ਮੁੜ ਕੇ ਪਹਿਲੋਂ ਮੇਰੇ ਸਟੰਟ ਜਿਹੜੇ ਪਏ ਆ, ਉਹ ਪਏ ਰੰਧਾਵਾ ਹਸਪੀਟਲੋਂ, ਤੇ ਮੁੜ ਕੇ ਮੇਰਾ ਇਲਾਜ ਚੱਲਿਆ ਪ੍ਰਮੋਦ ਡਾਕਟਰ ਜੀ ਕੋਲ, ਕੇਅਰਵੀਲ ਹਸਪੀਟਲ ਅੰਮ੍ਰਿਤਸਰੋਂ।
ਆਪਣਾ ਨੰਬਰ ਬੋਲ ਦਿਓ ਜੀ।
ਮੇਰਾ ਜੀ ਵੀਰ ਜੀ ਨੰਬਰ ਹੈਗਾ ਨੜਿਨਵੇਂ ਇੱਕ ਸੌ ਛਿਆਲੀ ਚੌਦਾਂ ਨੌ ਸੌ ਸੋਲਾਂ, ਨੜਿਨਵੇਂ ਇੱਕ ਸੌ ਛਿਆਲੀ ਚੌਦਾਂ ਨੌ ਸੌ ਸੋਲਾਂ। ਇਹਦੇ ਤੇ WhatsApp ਚੱਲਦਾ, ਇਹਦੇ ਤੇ Google Pay number ਚੱਲਦਾ ਵਾ।
ਤਾਂ Google Pay ਵੀ ਜਿਹੜਾ ਹੈ ਇਸੇ ਨੰਬਰ ਤੇ ਚੱਲਦਾ ਹੈ ਦੋਸਤੋ, ਜਿਹੜਾ ਨੰਬਰ ਉਹਨਾਂ ਨੇ ਬੋਲਿਆ। ਤਾਂ ਦੋਸਤੋ, ਇਹੀ ਅਪੀਲ ਕਰਨੀ ਚਾਹਾਂਗੇ ਕਿ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਸਾਡੀ ਵੀਡੀਓ ਵੇਖ ਕੇ ਤੁਸੀਂ ਚੈਨਲ ਦੀ ਕਿਸੇ ਗਰੀਬ ਦੀ ਹੈਲਪ ਕਰਦੇ ਹੋ। ਇਹ ਨੇ ਅਸਲ ਲੋੜਵੰਦ। ਜੀ ਹਾਂ, ਨੱਬੇ ਪਰਸੈਂਟ ਹੈਂਡੀਕੈਪਡ ਅਤੇ ਪਤਨੀ ਘਰਾਂ ਦਾ ਕਰਦੀ ਹੈ ਕੰਮ, ਛੋਟੀ ਬੱਚੀ ਜਾਂਦੀ ਹੈ ਸਕੂਲ। ਤਾਂ ਆਹ ਹਾਲਾਤ ਨੇ ਉਸ ਪਰਿਵਾਰ ਦੇ, ਕਿਵੇਂ ਉਹ ਕਰਦੇ ਹੋਣਗੇ ਗੁਜ਼ਾਰਾ? ਤੁਹਾਡੀ ਮਦਦ ਦੀ ਹੈ ਲੋੜ। ਜੀ ਹਾਂ ਦੋਸਤੋ, ਅਸੀਂ ਬਹੁਤ ਸਾਰਾ ਦਾਨ ਕਰਦੇ ਹਾਂ, ਪਰ ਉੱਥੇ ਹੀ ਕਿਤੇ ਨਾ ਕਿਤੇ ਇਹ ਲੋੜਵੰਦ ਪਰਿਵਾਰ ਦਾ ਵੀ ਜ਼ਰੂਰ ਸਾਥ ਬਣੀਏ ਤੇ ਇਹਨਾਂ ਨੂੰ ਜਿਹੜਾ ਹੈ ਉਹ ਕੋਈ ਨਾ ਕੋਈ ਤਿਲ ਫੁੱਲ ਭੇਟਾ ਦਰਪਣ ਵਾ- ਜਿਹੜੀ ਤਿਲ ਫੁੱਲ ਇਹਨਾਂ ਦਾ ਕਰਕੇ ਉਹ ਪ੍ਰਮਾਤਮਾ ਦੇ, ਇਹ ਕਹਿੰਦੇ ਹੁੰਦੇ ਨੇ ਕਿ ਗੁਰੂ ਕ- ਅ ਜਦੋਂ ਅਸੀਂ ਕਿਸੇ ਦੇ ਮਦਦ ਕਰਦੇ ਹਾਂ ਤਾਂ ਪ੍ਰਮਾਤਮਾ ਵੀ ਸਾਡੇ ਤੇ ਕਿਰਪਾ ਕਰਦਾ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਪੱਟੀ।